ਉਹ ਸਾਰੇ ਸ਼ਾਮਲ ਹੋਏ ਨੇ। ਔਰ ਕੁਝ ਸ਼ਾਮਲ ਹੋਏ ਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਗਿਣਤੀ ਦੇ। ਮੈਨੂੰ ਕਿਸੇ ਜਗ੍ਹਾ ਤੋਂ, ਹਿੰਦੁਸਤਾਨ ਤੋਂ ਜਿਹੜੇ ਬੰਦੇ ਆਏ ਨੇ, ਕੋਈ ਪਛਾਣ ਨਹੀਂ ਹੈ। ਜੇ ਇੱਕ ਬੰਦਾ ਕੋਈ ਆਇਆ ਮੱਧ ਪ੍ਰਦੇਸ਼ ਤੋਂ, ਤੇ ਉਹ ਇਲੈਕਸ਼ਨਾਂ 'ਚ ਬੁਰੀ ਤਰ੍ਹਾਂ ਹਾਰਿਆ ਹੋਇਆ ਹੈ। ਇਲੈਕਸ਼ਨ ਇਹਨਾਂ ਦੀ ਕਾਨਫਰੰਸ ਦਾ ਮੁੱਦਾ ਜਿਹੜਾ ਸੀ ਵੀ ਸਿੱਖ ਕੌਮ ਦੇ ਉੱਤੇ ਜਿਹੜੀਆਂ ਮੌਜੂਦਾ ਚੁਣੌਤੀਆਂ ਨੇ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ, ਇਸ ਦੇ ਬਾਰੇ ਵਿਚਾਰ ਕਰਨਾ। ਸਭ ਤੋਂ ਵੱਡੀ ਗੱਲ ਕਿ ਇਸ ਕਾਨਫਰੰਸ ਵਿੱਚ ਉਹ ਬੰਦੇ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਰਬੱਤ ਖਾਲਸਾ ਬੁਲਾ ਕੇ ਆਪ ਦਮਦਮਾ ਸਾਹਿਬ ਦੇ Jathedar ਬਣ ਗਏ ਸਨ। ਉਹ ਵੀ ਉੱਥੇ ਸਨ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਸਨ, ਜਿਹੜੇ ਹਾਲੇ ਆਪਣੇ ਆਪ ਨੂੰ ਸਮਝਦੇ ਸਨ ਵੀ ਅਸੀਂ ਦਮਦਮਾ ਸਾਹਿਬ ਦੇ Jathedar ਹਾਂ। ਇਹਨਾਂ ਦਾ ਕੀ ਮੇਲ ਹੈ, ਕੀ ਇਹਨਾਂ ਦੀ ਗੱਲਬਾਤ ਹੈ, ਜਿਹੜੇ ਅੱਜ shiromani_akali_dal ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਇਕੱਠੇ ਹੋਏ। shiromani_akali_dal ਨੂੰ ਕਮਜ਼ੋਰ ਕਰਨ ਲਈ ਔਰ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਨ ਲਈ ਔਰ ਅਕਾਲ ਤਖਤ ਤੇ ਬਾਕੀ Jathedar ਜਿਹੜੇ ਨੇ, ਜਿਹੜੇ ਤਖਤ ਸਾਹਿਬਾਨ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇਹ ਇਕੱਠ bjp ਦੇ ਕਹਿਣ ਦੇ ਉੱਤੇ ਕੀਤਾ ਗਿਆ। ਔਰ ਇਸ ਵਾਸਤੇ ਕੀਤਾ ਗਿਆ ਕਿ 2027 ਦੀਆਂ ਚੋਣਾਂ ਤੱਕ ਸਰਕਾਰ ਸਮਝਦੀ ਹੈਗੀ, ਜਿਹੜੀ ਮੌਜੂਦਾ bjp ਦੀ ਸਰਕਾਰ ਹੈ ਸੈਂਟਰ 'ਚ, ਕਿ ਜਦ ਤੱਕ ਅਸੀਂ shiromani_akali_dal ਔਰ ਉਹਦੇ ਪ੍ਰਧਾਨ ਸਰਦਾਰ sukhbir singh badal ਨੂੰ ਕਮਜ਼ੋਰ ਨਹੀਂ ਕਰ ਸਕਦੇ, ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਨਹੀਂ ਹੋ ਸਕਦਾ। ਕੋਈ ਗੱਲਬਾਤ ਨਹੀਂ ਹੈ, ਉਹ ਸਾਰੇ ਸ਼ਾਮਲ ਹੋਏ ਨੇ। ਔਰ ਕੁਝ ਸ਼ਾਮਲ ਹੋਏ ਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਗਿਣਤੀ ਦੇ। ਮੈਨੂੰ ਕਿਸੇ ਜਗ੍ਹਾ ਤੋਂ, ਹਿੰਦੁਸਤਾਨ ਤੋਂ ਜਿਹੜੇ ਬੰਦੇ ਆਏ ਨੇ, ਕੋਈ ਪਛਾਣ ਨਹੀਂ ਹੈ। ਜੇ ਇੱਕ ਬੰਦਾ ਕੋਈ ਆਇਆ ਮੱਧ ਪ੍ਰਦੇਸ਼ ਤੋਂ, ਤੇ ਉਹ ਇਲੈਕਸ਼ਨਾਂ 'ਚ ਬੁਰੀ ਤਰ੍ਹਾਂ ਹਾਰਿਆ ਹੋਇਆ ਹੈ। ਇਲੈਕਸ਼ਨ ਇਹਨਾਂ ਦੀ ਕਾਨਫਰੰਸ ਦਾ ਮੁੱਦਾ ਜਿਹੜਾ ਸੀ ਵੀ ਸਿੱਖ ਕੌਮ ਦੇ ਉੱਤੇ ਜਿਹੜੀਆਂ ਮੌਜੂਦਾ ਚੁਣੌਤੀਆਂ ਨੇ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ, ਇਸ ਦੇ ਬਾਰੇ ਵਿਚਾਰ ਕਰਨਾ। ਸਭ ਤੋਂ ਵੱਡੀ ਗੱਲ ਕਿ ਇਸ ਕਾਨਫਰੰਸ ਵਿੱਚ ਉਹ ਬੰਦੇ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਰਬੱਤ ਖਾਲਸਾ ਬੁਲਾ ਕੇ ਆਪ ਦਮਦਮਾ ਸਾਹਿਬ ਦੇ ਜਥੇਦਾਰ ਬਣ ਗਏ ਸਨ। ਉਹ ਵੀ ਉੱਥੇ ਸਨ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਸਨ, ਜਿਹੜੇ ਹਾਲੇ ਆਪਣੇ ਆਪ ਨੂੰ ਸਮਝਦੇ ਸਨ ਵੀ ਅਸੀਂ ਦਮਦਮਾ ਸਾਹਿਬ ਦੇ ਜਥੇਦਾਰ ਹਾਂ। ਇਹਨਾਂ ਦਾ ਕੀ ਮੇਲ ਹੈ, ਕੀ ਇਹਨਾਂ ਦੀ ਗੱਲਬਾਤ ਹੈ, ਜਿਹੜੇ ਅੱਜ shiromani_akali_dal ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਇਕੱਠੇ ਹੋਏ? shiromani_akali_dal ਨੂੰ ਕਮਜ਼ੋਰ ਕਰਨ ਲਈ ਔਰ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਨ ਲਈ ਔਰ ਅਕਾਲ ਤਖਤ ਤੇ ਬਾਕੀ ਜਥੇਦਾਰ ਜਿਹੜੇ ਨੇ, ਜਿਹੜੇ ਤਖਤ ਸਾਹਿਬਾਨ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇਹ ਇਕੱਠ bjp ਦੇ ਕਹਿਣ ਦੇ ਉੱਤੇ ਕੀਤਾ ਗਿਆ। ਔਰ ਇਸ ਵਾਸਤੇ ਕੀਤਾ ਗਿਆ ਕਿ 2027 ਦੀਆਂ ਚੋਣਾਂ ਤੱਕ ਸਰਕਾਰ ਸਮਝਦੀ ਹੈਗੀ, ਜਿਹੜੀ ਮੌਜੂਦਾ bjp ਦੀ ਸਰਕਾਰ ਹੈ ਸੈਂਟਰ 'ਚ, ਕਿ ਜਦ ਤੱਕ ਅਸੀਂ shiromani_akali_dal ਔਰ ਉਹਦੇ ਪ੍ਰਧਾਨ ਸਰਦਾਰ sukhbir singh badal ਨੂੰ ਕਮਜ਼ੋਰ ਨਹੀਂ ਕਰ ਸਕਦੇ, ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਨਹੀਂ ਹੋ ਸਕਦਾ। ਔਰ ਇਹ ਗੱਲ ਉਹਨਾਂ ਦੀ ਬੜੇ ਚਿਰਾਂ ਤੋਂ ਸੀ, ਬੜੇ ਟਾਈਮ ਤੋਂ ਜਥੇਦਾਰਾਂ ਨੂੰ ਵਰਗਲਾਉਂਦੇ ਸਨ, ਹੋਰ ਤੇ ਕੋਈ ਨਹੀਂ ਵਰਗਲਾਏ ਗਏ, ਪਰ ਗਿਆਨੀ ਹਰਪ੍ਰੀਤ ਸਿੰਘ ਜ਼ਰੂਰ ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ bjp ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਦੇ ਨਾਲ ਗੱਲਬਾਤ ਹਮੇਸ਼ਾ ਕਰਦਾ ਰਿਹਾ। ਇਹਦੀਆਂ ਮਿਸਾਲਾਂ ਕਈ ਹਨ, ਪਰ ਮੈਂ ਇਹ ਗੱਲ ਕਹਿ ਸਕਦਾ ਵਾਂ, ਕਈ ਗੱਲਾਂ ਇਸਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਦਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ ਤੇ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ ਹਰਪ੍ਰੀਤ ਸਿੰਘ ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦੇਵੇ। ਅਕਾਲ ਤਖਤ ਸਾਹਿਬ ਤੇ ਮਿਲਣ ਗਏ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ akali dal ਇਸ ਵਕਤ ਠੀਕ ਨਹੀਂ ਚੱਲ ਰਿਹਾ, akali dal ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ akali dal ਚਲਾ ਕੇ ਦੱਸਾਂਗਾ। ਮੈਂ ਕਿਹਾ ਜੀ ਤੁਸੀਂ ਤਾਂ ਧਾਰਮਿਕ ਸ਼ਖਸੀਅਤ ਹੋ, ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ ਤੂੰ ਦੇਖ ਸਹੀ। ਮੈਂ ਕਿਹਾ ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲੋਂ ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ।
ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਉਸ ਤੋਂ ਬਾਅਦ ਇਸ ਨੇ ਕਿਹਾ ਵੀ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈਏ। ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਇਸ ਨੇ, ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚਕਾਰੀ ਇਸ ਕਦਰ ਵਧੀ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ, ਇੰਸਟੀਟਿਊਸ਼ਨ ਬੰਦ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ, ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ, ਮੈਂ ਚੋਰੀਆਂ ਲੱਭਾਂਗਾ। ਸਰ ਮਨਜੀਤ ਸਿੰਘ, ਮੈਂ, ਛੋਟਾ ਬ੍ਰਦਰ ਇੱਕ ਗੁਜ਼ਰ ਗਿਆ, ਕਾਲਕਾ ਤੇ ਸਰਸਾ। ਜਦ ਉਸਨੇ ਅਸੀਂ ਜਿਹੜੇ ਕਾਗਜ਼ ਲੈ ਕੇ ਗਏ ਸੀ ਉਸਨੇ ਦੇਖੇ ਤਾਂ ਕਹਿਣ ਲੱਗਾ, ਜੀ ਬਹੁਤ ਜ਼ਿਆਦਾ ਚੋਰੀ ਚਕੋਰੀ ਹੈ, ਮੈਂ ਤੁਹਾਡੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਵਾਂਗਾ, ਉਹਦੇ ਵਿੱਚ ਇਹ ਸਾਰੀਆਂ ਚੋਰੀਆਂ ਸਾਹਮਣੇ ਲਿਆ ਕੇ ਦੋਸ਼ੀ ਸੱਜਣ ਨੂੰ ਸਜ਼ਾ ਦਿਆਂਗਾ। ਮੈਂ ਬਾਹਰ ਪ੍ਰੈਸ ਵਾਲਿਆਂ ਨੇ ਕਿਹਾ, ਮੈਂ ਕਿਹਾ ਜੀ ਬੜੀ ਖੁਸ਼ੀ ਹੈ, ਹੁਣ ਜਥੇਦਾਰ ਫੈਸਲਾ ਕਰ ਦੇਗਾ। ਉੱਥੇ ਜਸਬੀਰ ਸਿੰਘ ਪੱਟੀ ਸੀ ਇੱਕ ਪੱਤਰਕਾਰ, ਉਹਨਾਂ ਨੇ ਮੈਨੂੰ ਇਹ ਗੱਲ ਕਿਹਾ, ਕਾਣਿਆ ਘੋੜੀ ਚੜ੍ਹਿਆ ਤੇ ਜਾਣਿਆ। ਮੈਂ ਹੁਣ ਬਾਕੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਬੜਾ ਸੈਟੀਸਫਾਈਡ ਹੋ ਕੇ ਅਸੀਂ ਬਾਹਰ ਆਏ ਸੀ। ਇਸ ਨੂੰ ਪੁੱਛੋ, ਅੱਜ ਤੱਕ ਉਹ ਤਿੰਨ ਮੈਂਬਰੀ ਕਮੇਟੀ ਬਣੀ? ਨਾਮ ਹੀ ਸਾਡੇ ਕੋਲ ਪੁੱਛ ਲਏ। ਮੈਂ ਕਿਹਾ ਜੀ ਜਿਹੜੇ ਪਾਣੇ ਨੇ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹਿੰਦੁਸਤਾਨ ਦੁਨੀਆ ਦੇ ਕਿਹੜੇ ਬੰਦੇ ਨੂੰ ਪਾਣਾ ਪਾ ਲਓ, ਇਨਕੁਆਇਰੀ ਕਰਾ ਲਓ। ਨਹੀਂ ਹੋਈ। ਕਿਉਂ? bjp ਨੇ ਕਹਿਤਾ ਵੀ ਜੇ ਤੂੰ ਇਨਕੁਆਇਰੀ ਕਰਾਤੀ, ਇੱਥੇ ਸਰਸਾ ਵਗੈਰਾ ਸਾਰੇ ਮਰ ਜਾਣਗੇ, ਫਸ ਜਾਣਗੇ। ਇਹਨਾਂ ਨੂੰ ਬਚਾਉਣ ਦੀ ਖਾਤਰ ਇਸ ਨੇ ਇਨਕੁਆਇਰੀ ਨਹੀਂ ਕੀਤੀ। ਪੁੱਛੋ ਕੀਤੀ ਕਿ ਨਹੀਂ ਕੀਤੀ? ਅਕਾਲ ਤਖਤ ਦਾ ਜਥੇਦਾਰ ਹੋਵੇ ਔਰ ਗੱਲ ਕਰਕੇ ਅਕਾਲ ਤਖਤ ਤੇ, ਤੇ ਫਿਰ ਉਹਦਾ ਨਾਂ ਕੀ ਮੁਕਰ ਜਾਏ। ਮੈਂ ਇਹ ਵੀ ਕਹਿਣਾ ਚਾਹੁੰਦਾ, ਤੁਸੀਂ ਸਾਰਾ ਦੁਨੀਆ ਘੁੰਮੇ ਹੋ, ਬੜਿਆਂ ਨੂੰ ਲਾਲਚ ਦਿੱਤੇ ਨੇ ਵੀ ਚਲੋ ਮੇਰੀ ਇਹ ਗੱਲ ਕਰਨ। ਤੁਸੀਂ ਕੋਈ ਐਸੀ ਗੱਲ ਦੱਸ ਸਕਦੇ ਹੋ ਜਿਹੜੀ ਤੁਸੀਂ ਪੂਰੀ ਕੀਤੀ ਹੋਵੇ ਜਾਂ ਕਰਾਈ ਹੋਵੇ? ਜਦ 2019 ਚ ਪਾਕਿਸਤਾਨ ਗਏ, ਮੈਂ ਇਹਨਾਂ ਨੂੰ ਕਿਹਾ ਪਾਕਿਸਤਾਨ ਅਥਾਰਟੀਜ਼ ਨੂੰ ਵੀ ਸਾਡਾ ਜਥੇਦਾਰ ਪਹਿਲੀ ਵਾਰ ਆਇਆ, ਇਸ ਨੂੰ ਇਜਾਜ਼ਤ ਦੇ ਦਿਓ ਨਗਰ ਕੀਰਤਨ ਕੱਢਣ ਲਈ। ਉਹ ਨਹੀਂ ਮੰਨੇ। ਬੜੀ ਮੁਸ਼ਕਲ ਨਾਲ ਉਹਨਾਂ ਨੇ ਕਿਹਾ ਜੀ ਵੀ ਸਾਡੀਆਂ ਦੋ ਗੱਲਾਂ ਮੰਨ, ਪੂਰੀਆਂ ਕਰ। ਇੱਕ, 15 ਜੂਨ ਨੂੰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਉਹ ਤੁਸੀਂ ਪਾਕਿਸਤਾਨ ਮਨਾਇਆ ਕਰੋਗੇ 16 ਜੂਨ ਨੂੰ। ਦੂਸਰਾ, ਗੁਰੂ ਰਾਮਦਾਸ ਦਾ ਪ੍ਰਕਾਸ਼ ਉਤਸਵ ਤੁਸੀਂ ਲਾਹੌਰ ਮਨਾਓਗੇ। ਮੈਨੂੰ ਪੁੱਛੋ ਅੱਜ ਤੱਕ ਕੋਈ ਗੱਲ ਪੂਰੀ ਕੀਤੀ ਹੈ? ਉਹਨਾਂ ਨੇ ਕਿਹਾ ਜੀ ਦੋਨੋਂ ਗੱਲਾਂ ਮੰਨਾਂਗੇ, ਦੋਨੋਂ ਗੱਲਾਂ ਮੰਨਾਂਗੇ।
ਔਰ ਗਜ਼ਬ ਦੀ ਗੱਲ ਹੈ, ਜਿਸ ਸਰਸੇ ਬਾਰੇ ਨੂੰ ਪਤਾ ਚੋਰੀ ਚਕਾਰੀ ਹੋਈ ਹੈ, ਉਸ ਨੂੰ ਉਹਦਾ ਜਦ ਰਿਜ਼ਲਟ ਨਿਕਲਿਆ ਤਾਂ ਉਹਨੂੰ ਸਰਸੇ ਨੂੰ ਸਰੋਪਾ ਦੇਣ ਚਲਾ ਗਿਆ। ਕਿਸ ਵਾਸਤੇ? ਔਰ ਇਸਨੇ ਉੱਥੇ ਕਿਹਾ ਹੋਇਆ ਕਿ ਤੂੰ ਦਾੜ੍ਹੀ ਰੰਗਦਾ ਹੈ। 2 ਦਸੰਬਰ ਨੂੰ ਇਹਨਾਂ ਨੇ ਖੜੇ ਹੋ ਕੇ ਕਿਹਾ ਹੈ ਤਿੰਨ ਬੰਦਿਆਂ ਨੂੰ ਵੀ ਤੁਸੀਂ ਅਕਾਲ ਤਖਤ ਦੇ ਸਾਹਮਣੇ ਨਹੀਂ ਬੈਠ ਸਕਦੇ, ਮਨਪ੍ਰੀਤ ਸਿੰਘ, ਮਨਜਿੰਦਰ ਸਿੰਘ ਤੇ ਬਲਵੰਤ ਸਿੰਘ ਰਾਮੂਵਾਲੀਆ। ਉਸ ਬੰਦੇ ਨੂੰ ਤੂੰ ਸਰੋਪਾ ਪਾਤਾ ਹੈ, ਤੇਰਾ ਕੀ ਇਮਾਨ ਰਹਿ ਗਿਆ, ਕੀ ਕਰੈਕਟਰ ਰਹਿ ਗਿਆ? ਮੈਂ ਇਸ ਕੋਲ ਪੁੱਛਣਾ ਚਾਹੁੰਦਾ ਬਈ ਤੂੰ ਮੈਨੂੰ ਇੱਕ ਗੱਲ ਦੱਸ, ਜਿਹੜੀ 2 ਦਸੰਬਰ ਨੂੰ ਤੁਸੀਂ ਉੱਥੋਂ ਐਲਾਨ ਕੀਤਾ ਹੈ, ਸਾਰਿਆਂ ਨੂੰ ਤਨਖਾਹ ਲਈ ਹੈ, ਇੱਕ ਲਾਈਨ ਦੱਸ ਦਿਓ ਜਿਹੜੀ ਕਿ akali dal ਨੇ, akali dal ਦੇ ਪ੍ਰਧਾਨ ਨੇ, ਵਰਕਰਾਂ ਨੇ ਨਾ ਪੂਰੀ ਕੀਤੀ ਹੋਵੇ, ਨਾ ਮੰਨੀ ਹੋਵੇ। ਇੱਕ ਇਹ ਜ਼ਰੂਰ ਕਿਹਾ ਹੈ ਬਈ ਇੱਕ ਬੰਦਾ ਜਿਹੜਾ akali dal ਤੋਂ ਅਸਤੀਫਾ ਦੇ ਕੇ ਗਿਆ ਹੈ, ਉਹ ਉਸਦਾ ਨਾਂ ਕੀ ਹੈ, ਅਸਤੀਫਾ ਵਾਪਸ ਲਵੇ, akali dal ਜੁਆਇਨ ਕਰੇ ਤੇ ਮੈਂਬਰ ਬਣ ਜਾਏ। ਤੁਸੀਂ ਤੁਹਾਡੀ ਜਿੱਦ ਕਰਕੇ ਅਸੀਂ ਉਹ ਵੀ ਮੰਨ ਲਈ, akali dal ਨੇ ਮੰਨ ਲਈ, ਚਲੋ ਆ ਜਾਓ ਜੀ। ਕਿਉਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਅਕਾਲ ਤਖਤ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ, ਦਮਦਮਾ ਸਾਹਿਬ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ। ਇਹ ਗੁੰਮਰਾਹ ਕਰਨਾ ਤੁਹਾਡਾ ਫਰਜ਼ ਹੈ। ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ, ਤੁਸੀਂ ਦੁਨੀਆ ਘੁੰਮ ਲਈ, ਮੈਨੂੰ ਇਹ ਦੱਸੋ ਕਿਹੜੀ ਜਗ੍ਹਾ ਤੁਸੀਂ ਅੰਮ੍ਰਿਤ ਸੰਚਾਰ ਕੀਤਾ, ਧਰਮ ਪ੍ਰਚਾਰ ਕੀਤਾ ਹੈ? ਕਿਹੜੀ ਜਗ੍ਹਾ ਤੁਸੀਂ ਸਿੱਖਾਂ ਨੂੰ, ਨੌਜਵਾਨਾਂ ਨੂੰ ਗੁਰੂ ਨਾਲ ਜੋੜਿਆ? ਇੱਕ ਦੱਸ ਦਿਓ। ਸਿਵਾਏ ਉਸਦੇ ਕਿ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ akali dal ਦਾ ਪ੍ਰਧਾਨ ਬਣ ਕੇ akali dal ਚਲਾਵਾਂਗਾ, ਫਿਰ ਪੋਲੀਟੀਕਲੀ ਪਾਵਰ ਲਵਾਂਗਾ, ਇਸ ਤੋਂ ਇਲਾਵਾ ਤੁਹਾਡੇ ਕੋਲ ਸੀ? ਤੁਸੀਂ ਮੈਨੂੰ ਇਹ ਦੱਸੋ, ਜਿਹੜੀ ਕਨਵੈਨਸ਼ਨ ਤੁਸੀਂ ਸਾਰਿਆਂ ਨੇ ਕੀਤੀ ਹੈ, ਕੋਈ ਪੰਥਕ ਮੁੱਦਾ ਐਸਾ ਸੀ ਜਿਹੜਾ ਤੁਸੀਂ ਵਿਚਾਰਿਆ ਹੋਵੇ? ਇੱਕ ਪੰਥਕ ਮੁੱਦਾ ਵਿਚਾਰਿਆ? ਕੋਈ ਬੰਦੀ ਸਿੰਘ ਵਿਚਾਰੇ ਨੇ, ਹੋਰ ਕੋਈ ਮੁੱਦੇ ਵਿਚਾਰੇ ਨੇ? ਉਸ ਵਕਤ ਅਮਰੀਕਾ ਦੇ ਜਿਹੜੇ ਬੰਦੇ ਵਾਪਸ ਆਏ ਸਨ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਸੀ, ਉਹਨਾਂ ਦੀਆਂ ਪੱਗਾਂ ਲਾਹ ਕੇ, ਕੇਸ ਕਤਲ ਕਰਕੇ ਤੁਸੀਂ ਉਹਦਾ ਨਾਂ ਕੀ ਹੈ, ਕੋਈ ਵਿਚਾਰਿਆ, ਉਹਨਾਂ ਬਾਰੇ ਬਿਆਨ ਦਿੱਤਾ ਹੈ? ਤੁਸੀਂ ਕਹਿੰਦੇ ਹੋ ਮੇਰੀ ਸਰਕਾਰ ਦਰਬਾਰੇ ਬੜੀ ਪਹੁੰਚ ਹੈ, ਮੈਂ bjp ਨਾਲ ਰਲ ਕੇ, ਆਰਐਸਐਸ ਨਾਲ ਰਲ ਕੇ ਬੜਾ ਵਧੀਆ akali dal ਚਲਾਵਾਂਗਾ। ਤੁਸੀਂ ਕੀ ਚਲਾਓਗੇ? ਕਿਹੜਾ ਗੱਲ ਤੁਸੀਂ ਕੀਤੀ ਹੈ? ਇੱਕ ਗੱਲ ਦੱਸੋ। ਮੈਂ ਇਹ ਪੁੱਛਣਾ ਕਿਹੜਾ ਸਿੱਖ ਮਸਲਾ ਤੁਸੀਂ ਹੱਲ ਕੀਤਾ ਹੈ? ਤੁਸੀਂ ਐਲੀਗੇਸ਼ਨ ਲਾ ਰਹੇ ਹੋ ਅਜੀ ਸਰਨਾ 84 ਦੇ ਕਾਤਲਾਂ ਨੂੰ ਮਿਲਿਆ ਹੈ।
ਇੱਕ ਬੰਦਾ ਦੱਸ ਦਿਓ ਜਿਹੜਾ 84 ਦੇ ਗਦਰਾਂ 'ਚ ਉਹਨਾਂ ਦਾ ਹੱਥ ਹੋਇਆ ਤਾਂ ਅਸੀਂ ਉਹਨੂੰ ਮਿਲੇ ਹੋਈਏ। ਮੈਂ ਪੁੱਛਣਾ ਚਾਹੁੰਦਾ, ਅਸੀਂ ਤਾਂ ਚਲੋ ਬੈਠੇ ਹਾਂ, ਤੁਹਾਡੀ ਵੀ ਉਮਰ ਹੋਣੀ ਹੈ, ਤੁਹਾਡੇ ਪਿਓ ਦਾਦੇ ਦੀ ਉਮਰ ਹੋਣੀ ਹੈ, ਤੁਹਾਡੇ 'ਚ ਕੋਈ ਦੱਸ ਸਕਦਾ ਕਿਸੇ ਨੇ 84 ਵਾਲਿਆਂ ਦੀ 5 ਰੁਪਏ ਦੀ ਮਦਦ ਕੀਤੀ ਹੋਵੇ, 10 ਰੁਪਏ ਦੀ ਮਦਦ ਕੀਤੀ ਹੋਵੇ? ਇੱਕ ਦਾ ਨਾਂ ਲੈ ਦਿਓ, ਅੱਛਾ ਜੀ, ਫਲਾਣੇ ਬੰਦੇ ਦੀ ਅਸੀਂ ਕੀਤੀ ਹੈ। ਅਸੀਂ ਬੰਦੇ ਪੇਸ਼ ਕਰ ਦਿਆਂਗੇ, ਅਸੀਂ ਕੋਈ ਇਹਨਾਂ ਪਿੱਛੇ ਨਹੀਂ ਕੀਤੀ। Akali Dal ਨੂੰ ਬਦਨਾਮ ਜਿਵੇਂ ਹੁਣ ਬਦਨਾਮ ਕਰ ਰਹੇ ਨਾ, ਐਵੇਂ ਉਸ ਵਕਤ Akali Dal ਨੂੰ ਬਦਨਾਮ ਕਰਨ ਦੀ ਗੱਲ ਸੀ। ਅਸੀਂ 1000 ਸਾਈਕਲ, ਰੇਹੜੀਆਂ ਵਗੈਰਾ ਵੰਡੀਆਂ ਸਨ। ਉਹਦੇ ਉੱਤੇ ਲਿਖਿਆ ਹੋਇਆ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਇਹ ਸੇਵਾ ਕੀਤੀ ਹੈ। ਤੁਸੀਂ ਕਹਿ ਰਹੇ ਹੋ ਜੀ ਇਹਨਾਂ ਨੂੰ ਮੂੰਹ ਨਾ ਲਾਓ, ਨਾ ਲਾਓ। ਤੁਹਾਡੇ ਵਰਗਿਆਂ ਦੇ ਅਸੀਂ ਮੂੰਹ ਹੀ ਨਹੀਂ ਲੱਗਣਾ ਚਾਹੁੰਦੇ। ਸਾਨੂੰ ਤਾਂ ਛੱਡ ਦਿਓ ਤੁਸੀਂ। ਕੀ ਇਹ ਪੱਲੇ ਹੈਗਾ ਜੀ ਕਾਲਕੇ ਦੇ ਤੇ ਸਰਸੇ ਦੇ, ਦੱਸੋ ਮੈਨੂੰ ਕੀ ਪੱਲੇ ਹੈਗਾ? ਬਣ ਗਿਆ ਮਿਨਿਸਟਰ, ਕੀ ਹੈਗਾ? ਇੱਥੇ ਕਿੰਨੇ ਤੁਹਾਡੇ ਮਿਨਿਸਟਰ ਬਣੀ ਟੁਰਦੇ ਫਿਰਦੇ ਪਏ ਨੇ, ਕੋਈ ਵੁੱਕਤ ਹੈ ਕਿਸੇ ਦੀ? ਇਹਨਾਂ ਦੇ ਵੀ ਅੱਜ ਬਣ ਗਏ, ਕੱਲ੍ਹ ਕਿਸੇ ਦੇ ਵੁੱਕਤ ਨਹੀਂ ਹੈ, ਕਿਸੇ ਦੀ ਵੁੱਕਤ ਨਹੀਂ ਹੈ। ਤੁਸੀਂ ਸਵਾਲ ਪੁੱਛਿਆ ਬਈ 700 ਕਰੋੜ ਰੁਪਇਆ ਸਕੂਲਾਂ 'ਚ ਘਾਟਾ ਪਿਆ, ਕਿਉਂ ਪਿਆ? ਤੁਸੀਂ ਦਿੱਲੀ ਦੇ ਸਿੱਖਾਂ ਨੂੰ ਬੁਲਾਇਆ ਹੈ, ਉਹਦੇ 'ਚ ਪੁੱਛਿਆ ਸਿੱਖਾਂ ਕੋਲੋਂ ਵੀ ਇੰਨੇ ਕਰੋੜਾਂ ਰੁਪਏ ਦੇ ਘਾਟੇ ਨੂੰ ਤੁਸੀਂ ਕਿਵੇਂ ਦੂਰ ਕਰਨੇ ਨੇ? ਅਸੀਂ ਕਈ ਵਾਰ ਕਹਿ ਬੈਠੇ ਹਾਂ, ਤੁਹਾਡੇ ਕੋਲ ਸਕੂਲ ਨਹੀਂ ਚੱਲਦੇ, ਸਾਡੇ ਹਵਾਲੇ ਕਰੋ, ਅਸੀਂ ਤੁਹਾਨੂੰ ਸਕੂਲ ਚਲਾ ਕੇ ਦਿਆਂਗੇ, ਪਰ ਨੋ ਇੰਟਰਫੀਰੈਂਸ। ਇਹ ਜਿਹੜੀ ਮੌਜੂਦਾ ਕਮੇਟੀ ਹੈ, ਨੋ ਇੰਟਰਫੀਰੈਂਸ ਫਰਮ ਦੈਮ। ਤੁਹਾਡੇ ਵਰਗਾ ਕ੍ਰਿਤਕਾਣ ਕਿਹੜਾ ਹੈ? ਇਹਦੇ ਪੱਲੇ ਕੀ ਸੀ ਸਰਸੇ ਦੇ? ਭਾਵੇਂ ਮੇਰੀ ਸਤਿ ਸ੍ਰੀ ਅਕਾਲ ਘੱਟ ਹੀ ਸੀ ਸਰਦਾਰ ਸੁਖਬੀਰ ਸਿੰਘ ਨਾਲ, ਪਰ ਕਹਿੰਦੇ ਰਿਹਾ ਕਿ ਜੇ ਬੰਦੇ ਨੂੰ ਨਾਲ ਲਾਉਂਦੇ ਪਏ ਓ, ਸਭ ਤੋਂ ਪਹਿਲੇ ਤੁਹਾਨੂੰ ਵੱਢੇਗਾ। ਕੋਈ ਗੱਲ ਹੋਈ? ਪਰ ਸਾਨੂੰ ਕੋਈ ਫਿਕਰ ਨਹੀਂ ਇਹਦਾ, ਇੱਕ ਧੇਲੇ ਦਾ ਫਿਕਰ ਨਹੀਂ ਹੈ। ਇਹਨਾਂ ਵਿੱਚ ਕੋਈ ਅਕਲ ਨਹੀਂ, ਕੋਈ ਸਿੱਖੀ ਨਹੀਂ, ਕੋਈ ਦਰਦ ਨਹੀਂ, ਕੌਮ ਦਾ ਦਰਦ ਨਹੀਂ, ਕੌਮ ਦਾ ਕੋਈ ਕੰਮ ਨਹੀਂ ਕਰ ਸਕਦੇ। ਕੱਲ੍ਹ ਦੀ ਕਨਵੈਨਸ਼ਨ ਮੈਨੂੰ ਦੱਸੋ ਨਾ, ਸਿੱਖਾਂ ਦਾ ਕਿਹੜਾ ਮਸਲਾ ਹੱਲ ਕੀਤਾ ਹੈ? ਕਿਸੇ ਮਸਲੇ ਦੇ ਉੱਤੇ ਤੁਸੀਂ ਬੋਲੇ ਵੀ ਆਓ, ਸਿਵਾਏ ਇਸ ਦੇ ਕਿ ਅੱਛਾ ਜੀ, ਇਹਨਾਂ ਦੋਵਾਂ ਨਾਲ ਬੋਲੋ ਨਾ, ਤੁਹਾਡੀ ਕੀ ਔਕਾਤ ਹੈ? ਤੁਸੀਂ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਦੇਖੋ ਕਿਹਦੇ ਨਾਲ ਲੋਕੀ ਸਤਿ ਸ੍ਰੀ ਅਕਾਲ ਜ਼ਿਆਦਾ ਬੁਲਾਉਂਦੇ ਨੇ। ਬਾਕੀ ਦੇਖੋ, ਗੱਲ ਹੈਗੀ ਕਿ ਹੁਣ ਕਈ ਗੱਲਾਂ ਨਹੀਂ ਯਾਦ ਆ ਰਹੀਆਂ, ਉਹ ਮੈਂ ਕਹਾਂਗਾ ਮਨਜੀਤ ਸਿੰਘ ਨੂੰ ਤੂੰ ਕਰ, ਤੇ ਫਿਰ ਉਸ ਤੋਂ ਬਾਅਦ ਜਿਹੜੀ ਕੋਈ ਗੱਲ ਰਹਿ ਗਈ, ਉਹ ਮੈਂ ਕਰਾਂਗਾ ਜ਼ਰੂਰ। ਪਰ ਇੱਕ ਗੱਲ ਬੜੀ ਪੱਕੀ ਹੈ, ਕੀ ਕੋਈ ਪੰਥਕ ਮਸਲਾ, ਕੋਈ ਪੰਥਕ ਇਸ਼ੂ ਇਹਨਾਂ ਨੇ ਛੇੜਿਆ? ਕੋਈ ਲਿਆ ਉੱਥੇ? ਬੋਲਦੇ ਕੀ ਪਏ ਨੇ? ਗੱਲ ਕੀ ਕਰਦੇ ਪਏ ਨੇ? ਚਲੋ ਹੁਣ ਮੈਂ ਯਾਦ ਕਰਦਾ ਹਾਂ ਤੇ ਇੰਨੀ ਦੇਰ ਮਨਜੀਤ ਸਿੰਘ ਤੁਹਾਡੇ ਨਾਲ ਗੱਲ ਕਰਦਾ।
Thank you very much. ਕੱਲ ਜਿਹੜੀ ਪੰਥਕ ਕਨਵੈਨਸ਼ਨ ਆਖੀ ਗਈ ਹੈ ਕਿ ਅਸੀਂ ਪੰਥਕ ਕਨਵੈਨਸ਼ਨ ਕਰਨ ਜਾ ਰਹੇ ਹਾਂ, ਮੈਂ ਸਮਝਦਾ ਪੰਥਕ ਕਨਵੈਨਸ਼ਨ ਦੇ ਵਿੱਚ ਪੰਥ ਦੇ ਮੁੱਦੇ ਹੋਣੇ ਚਾਹੀਦੇ ਨੇ। ਪੰਥ ਦੇ ਮੁੱਦੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੀ ਅੱਜ ਕੱਲ ਚੱਲ ਰਹੇ ਨੇ। ਕੀ NSA ਡਿਟੇਨੀ ਬਾਰੇ ਕੋਈ ਬੋਲੇ ਨੇ? ਕੀ ਇਹ ਬੋਲੇ ਨੇ ਕਿ ਬੰਦੀ ਸਿੰਘਾਂ ਨੂੰ 2019 ਚ ਨੋਟੀਫਿਕੇਸ਼ਨ ਕੀਤਾ ਸੀਗਾ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਤੇ, ਉਹ ਸਰਕਾਰ ਅਗਰ ਬੈਕ ਟਰੈਕ ਕੀਤੀ ਹੈ ਤੇ ਤੁਸੀਂ ਉਸ ਬਾਰੇ ਕੋਈ ਗੱਲ ਕੀਤੀ ਹੈ? ਸਰਨਾ ਸਾਹਿਬ ਨੇ ਹੁਣੇ NRI ਡਿਪੋਰਟੀਜ਼ ਦਾ ਨਾਂ ਲਿਆ ਕਿ ਕਿਸ ਤਰੀਕੇ ਨਾਲ ਦਸਤਾਰਾਂ ਉਤਾਰੀਆਂ ਗਈਆਂ, ਤੁਸੀਂ ਉਸ ਤੇ ਕੋਈ ਗੱਲ ਕੀਤੀ ਹੈ? ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਪਿੱਛੇ ਡੈਥ ਹੋਈ ਹੈ, ਤੁਸੀਂ ਦਿੱਲੀ ਕਮੇਟੀ ਦੇ ਮਾਲਕ ਹੋ, ਤੁਸੀਂ ਐਡੇ bjp 'ਚ ਆਪਣਾ ਰਸੂਖ ਰੱਖਦੇ ਹੋ, ਤੁਸੀਂ ਉਸ ਤੇ ਕੋਈ ਇਸ਼ੂ ਤੇ ਬੋਲੇ ਹੋ? ਤੁਸੀਂ ਫਾਰਮਰਸ ਦਾ ਇਸ਼ੂ ਹੈ, ਅੱਜ ਧਰਨਿਆਂ ਤੇ ਬੈਠੇ ਨੇ ਫਾਰਮਰ, ਕਿੰਨੇ ਸਾਲਾਂ ਤੋਂ ਲੜਦੇ ਪਏ ਨੇ, ਸਰਕਾਰ ਦੀ ਕਮਿਟਮੈਂਟ ਸੀ, ਉਸ ਤੋਂ ਬੈਕ ਟਰੈਕ ਕਰ ਗਈ, ਤੁਸੀਂ ਉਸ ਤੇ ਕੁਝ ਬੋਲੇ ਹੋ? ਤੁਸੀਂ ਪੰਜਾਬ ਦੇ ਇਸ਼ੂਜ਼ ਨੇ, ਤੁਸੀਂ ਇਹਨਾਂ ਕਿਸੇ ਇਸ਼ੂਜ਼ ਦੇ ਉੱਤੇ ਬੋਲੇ ਹੋ? ਤੁਸੀਂ ਕਿਸੇ ਇਸ਼ੂ ਤੇ ਨਹੀਂ ਬੋਲੇ। ਤੁਹਾਡਾ ਸਿਰਫ ਇੱਕੋ ਏਮ ਹੈ ਕਿ ਅਸੀਂ ਕਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰੀਏ, ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਖਤਮ ਕਰੀਏ। ਜਿਹੜੀ SGPC ਮੈਂ ਸਮਝਦਾ ਕੁਰਬਾਨੀਆਂ ਤੋਂ ਬਾਅਦ ਬਣੀ ਸੀ, ਉਹਦੀ ਤੋੜ ਕੇ ਹਰਿਆਣਾ ਕਮੇਟੀ ਬਣਾ ਦਿੱਤੀ ਗਈ ਔਰ ਉਹਦੇ ਉੱਤੇ ਤੁਸੀਂ ਬੋਲੇ ਹੋ? ਤੁਸੀਂ ਗੁਰਦੁਆਰਾ ਗਿਆਨ ਗੋਦੜੀ, ਤੁਸੀਂ ਹਜ਼ੂਰ ਸਾਹਿਬ ਕਮੇਟੀ, ਸਰਕਾਰ ਆਪਣੇ ਬੰਦੇ 12 ਨੋਮੀਨੇਟ ਕਰ ਦਿੰਦੀ ਹੈ। ਤੁਸੀਂ ਪਟਨਾ ਸਾਹਿਬ ਕਮੇਟੀ ਦੇ ਵਿੱਚ ਸਰਕਾਰ ਇੰਟਰਫੇਅਰ ਕਰਦੀ ਹੈ।
ਸਿੱਕਮ ਦੇ।
ਦਿੱਲੀ ਗੁਰਦੁਆਰਾ ਕਮੇਟੀ ਦਾ ਜਿਸ ਤਰੀਕੇ ਨਾਲ ਕਬਜ਼ਾ ਇਹਨਾਂ ਨੂੰ ਦਿੱਤਾ ਗਿਆ ਸੀਗਾ, ਤੁਸੀਂ ਉਸ ਦੀ ਗੱਲ ਕੀਤੀ ਹੈ? ਸਿੱਕਮ ਦੇ ਡਾਂਗਮਾਰ ਸਾਹਿਬ ਦੀ ਗੱਲ ਕੀਤੀ ਹੈ? ਔਰ ਦੂਜੀ ਗੱਲ, ਜਿਹੜੇ ਅੱਜ Akali Dal ਨੂੰ ਗਾਲਾਂ ਕੱਢਦੇ ਪਏ ਨੇ, ਹੈਰਾਨਗੀ ਦੀ ਗੱਲ ਇਹ ਹੈ ਕਿ ਅੱਜ ਕਹਿੰਦੇ ਨੇ ਕਿ ਬਰਗਾੜੀ, ਮਾਫੀ, ਇਹ ਸਾਰੀ ਗੱਲਾਂ ਤੁਸੀਂ ਕਰਦੇ ਪਏ, ਤੁਸੀਂ Akali Dal ਦੀ ਟਿਕਟ ਤੇ ਜਿੱਤੇ ਹੋ। Akali Dal ਦੀ ਟਿਕਟ ਤੇ ਤੁਸੀਂ ਜਿੱਤਣ ਤੋਂ ਬਾਅਦ ਤੁਸੀਂ ਵਾਕ ਓਵਰ ਕਰਦੇ ਹੋ ਦੂਜੇ ਪਾਸੇ Akali Dal ਦੀ ਪਿੱਠ 'ਚ ਛੁਰਾ ਮਾਰ ਕੇ, ਔਰ ਤੁਸੀਂ ਕਾਬਜ਼ ਹੋ ਜਾਂਦੇ ਹੋ। ਔਰ ਸਰਸਾ ਸਾਹਿਬ ਦੀ ਗੱਲ ਕਰ ਰਹੇ ਸੀ, ਇਹਨਾਂ ਦੇ ਪੰਜਾਬੀ ਬਾਗ ਹਲਕੇ ਚੋਂ 600 ਵੋਟਾਂ ਤੋਂ ਹਾਰ ਕੇ ਗਏ ਸੀ ਸਿੱਖਾਂ ਦੇ ਵਿੱਚ, ਜਿਹੜੇ ਕਹਿ ਰਹੇ ਨੇ ਕਿ ਸਾਨੂੰ ਮੂੰਹ ਨਾ ਲਾਇਆ ਜਾਵੇ। ਮੈਂ ਸਮਝਦਾ ਵਾਂ, ਔਰ ਉੱਥੇ ਜਿਹੜੀ ਕਨਵੈਨਸ਼ਨ ਹੋਈ ਹੈ, ਮੇਰੇ ਖਿਆਲ ਤੁਹਾਡੇ ਕਈ ਐਸੇ ਜਰਨਲਿਸਟ ਨੇ ਜਿਹੜੇ ਦਿੱਲੀ ਰਿਪੋਰਟ ਕਰਦੇ ਪਏ ਨੇ, ਉਹਨਾਂ ਨੇ ਤਿੰਨ ਹਾਲ ਨੇ, ਤਿੰਨ ਜੋੜ ਕੇ ਇੱਕ ਹਾਲ ਬਣਦਾ ਲੱਖੀ ਸ਼ਾਹ ਵਣਜਾਰਾ, ਤੁਸੀਂ ਸੈਂਟਰ ਹਾਲ ਲੈਂਦੇ ਹੋ।
ਸੈਂਟਰ ਹਾਲ ਜਿਹੜਾ ਲੈਂਦੇ ਹੋ, ਉਹਦੇ 'ਚ ਜੇ ਕੁਰਸੀਆਂ ਲੱਗੀਆਂ ਹੋਣ ਤੇ ਹਾਰਡਲੀ ਉੱਥੇ 500 ਬੰਦਾ, 600 ਬੰਦਾ ਆ ਸਕਦਾ। ਔਰ ਤੁਸੀਂ ਅਗਰ ਲਾਈਵ ਦੇਖੋਗੇ, ਅਨਾਉਂਸ ਕਰ ਰਿਹਾ ਉਹਨਾਂ ਦਾ ਧਰਮ ਪ੍ਰਚਾਰ ਦਾ ਮੁਖੀ, ਜਿੰਨਾ ਸਟਾਫ ਹੈ, ਕਿਉਂਕਿ ਉੱਥੇ ਸਟਾਫ ਕੁਆਟਰਸ ਨੇ, ਰੈਜ਼ੀਡੈਂਸ ਨੇ, ਉੱਥੇ ਸਾਡਾ ਆਫਿਸ ਹੈ, ਕਿ ਸਟਾਫ ਮੈਂਬਰਸ ਆ ਕੇ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਲੈ ਲਓ। ਔਰ ਜਿਹੜੀਆਂ ਉੱਥੇ ਲੇਡੀਜ਼ ਕਿਰਾਏ ਤੇ ਲਿਆਂਦੀਆਂ ਗਈਆਂ ਸੀਗੀਆਂ, ਜਦੋਂ ਸਿੰਘ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ, ਉਹ ਉੱਠ ਕੇ ਨਿਕਲ ਗਈਆਂ ਸੀ, ਕਿਉਂਕਿ ਜਿਹੜਾ ਵੀ ਉਹਨਾਂ ਨੂੰ ਪੈਸਾ ਤੈਅ ਕੀਤਾ ਹੋਣਾ ਜਾਂ ਟਾਈਮ ਤੈਅ ਕੀਤਾ ਹੋਣਾ, ਉਹ ਟਾਈਮ ਨਿਕਲ ਗਿਆ ਸੀ। ਔਰ ਸਭ ਤੋਂ ਵੱਡੀ ਗੱਲ ਕਿ ਉੱਥੇ ਬੰਦੇ ਕਿਹੜੇ ਸੀਗੇ, ਸਟੇਜ ਦੇ ਉੱਤੇ ਬੰਦੇ ਕਿਹੜੇ ਸੀਗੇ। ਉੱਥੇ ਹੁਣ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਉਹ ਸਤਿਕਾਰਤ ਨੇ ਸਾਰਿਆਂ ਦੇ। ਅੱਜ Akali Dal ਅਗਰ ਕੋਈ ਕਨਵੈਨਸ਼ਨ ਰੱਖੇਗਾ, ਐਸਜੀਪੀਸੀ ਕਨਵੈਨਸ਼ਨ ਰੱਖੇਗੀ, ਉਹ ਆ ਕੇ ਜ਼ਰੂਰ ਬੈਠਣਗੇ, ਉਹਨਾਂ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ। ਔਰ ਪੁੱਛਿਆ ਜਾਵੇ ਉਹਨਾਂ ਕੋਲੋਂ, ਜਿਹੜੇ ਉੱਥੇ ਸਟੇਜ ਤੇ ਕੁਝ ਐਸੇ ਮਹਾਂਪੁਰਸ਼ ਸੀ ਜਿਨ੍ਹਾਂ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ, ਕਿ ਜੋ ਇਹ ਰੈਜ਼ੋਲੂਸ਼ਨ ਪਾਸ ਕਰ ਰਹੇ ਨੇ, ਤੁਸੀਂ ਉਹਦੇ ਨਾਲ ਸਹਿਮਤ ਸੀਗੇ? ਹਾਂ, ਵੱਧ ਤੋਂ ਵੱਧ ਉੱਥੇ ਕੌਣ ਬੰਦਾ ਸੀ? ਉੱਥੇ ਬੰਦਾ ਸੀ ਦਾਦੂਵਾਲ ਸਾਹਿਬ ਵਰਗਾ, ਜਿਹੜਾ ਹਰਿਆਣਾ ਕਮੇਟੀ ਤੇ ਕਾਬਜ਼ ਸੀਗਾ ਸਰਕਾਰ ਦੀ ਤਾਕਤ ਕਰਕੇ, ਜਿਹੜਾ ਆਪਣੀ ਇਲੈਕਸ਼ਨ ਬੁਰੀ ਤਰ੍ਹਾਂ ਹਾਰਦਾ ਔਰ ਉਹਦੇ ਬੰਦੇ ਸਾਰੇ ਹਰਿਆਣੇ ਚੋਂ ਹਾਰ ਜਾਂਦੇ ਨੇ, ਉਹ ਬੰਦੇ ਸਟੇਜ ਤੇ ਬੈਠੇ ਨੇ। ਅੱਜ ਤੁਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਡਿਊ ਇਲੈਕਸ਼ਨ ਹੈ, ਤੁਸੀਂ ਨਹੀਂ ਕਰਾਣੀ। ਜਿਸ ਦਿਨ ਕਰਾਓਗੇ, ਹਾਲ ਤੁਹਾਡਾ ਉਹੀ ਹੋਏਗਾ ਜੋ ਦਾਦੂਵਾਲ ਸਾਹਿਬ ਦਾ ਹੋਇਆ। ਮੈਂ ਇਹ ਸਮਝਦਾ ਵਾਂ ਕਿ ਜਿਹੜੀ ਸਰਨਾ ਸਾਹਿਬ ਨੇ ਡਿਟੇਲ ਦਿੱਤੀ ਹੈ, ਮੈਂ ਉਸ ਨੂੰ ਥੋੜੀ ਜਿਹੀ ਹੋਰ ਡਿਟੇਲ ਦੇ ਦੇਵਾਂ ਕਿ ਸਾਨੂੰ ਜਦੋਂ ਪੰਜ ਪ੍ਰਧਾਨਾਂ ਨੂੰ ਬੁਲਾਇਆ ਗਿਆ ਸੀਗਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਵੱਲੋਂ, ਉਦੋਂ ਜਥੇਦਾਰ ਸੀਗੇ ਅਕਾਲ ਤਖਤ ਸਾਹਿਬ ਦੇ, 500 ਕਰੋੜ ਰੁਪਏ ਦਾ ਇੱਕ ਸਕੂਲ ਵੇਚਣ ਦਾ ਮੇਰੀ ਨਕਲੀ ਚਿੱਠੀ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਮਨਜੀਤ ਸਿੰਘ ਨੇ ਸਕੂਲ ਵੇਚ ਦਿੱਤਾ ਔਰ ਉਸ ਦੀ ਇਨਕੁਆਇਰੀ ਵਾਸਤੇ ਬੁਲਾਇਆ ਗਿਆ। ਜਦੋਂ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ, ਪੁੱਛਿਆ ਗਿਆ ਜਥੇਦਾਰ ਅਵਤਾਰ ਸਿੰਘ ਹਿੱਤ, ਜਿਹੜੇ ਸਕੂਲ ਦੇ ਉਸ ਵੇਲੇ ਚੇਅਰਮੈਨ ਸੀ, ਕਿ ਬਈ ਤੈਨੂੰ ਇਹ ਚਿੱਠੀ ਮਨਜੀਤ ਸਿੰਘ ਨੇ ਦਿੱਤੀ ਹੈ? ਉਹ ਕਹਿੰਦਾ ਮੈਨੂੰ ਨਹੀਂ ਦਿੱਤੀ, ਮੈਨੂੰ ਤੇ ਸਰਸਾ ਸਾਹਿਬ ਨੇ ਦਿੱਤੀ ਹੈ। ਜਥੇਦਾਰ ਸਾਹਿਬ ਦੀ ਹਾਜ਼ਰੀ 'ਚ, ਸਾਰਿਆਂ ਦੀ ਹਾਜ਼ਰੀ 'ਚ ਆਖਦੇ। ਔਰ ਉਹਦੇ ਉੱਤੇ ਨਾ ਮੇਰੇ ਸਾਈਨ ਸੀਗੇ, ਨਾ ਉਹਦੇ ਉੱਤੇ ਨਕਲੀ ਸਾਈਨ ਮੇਰੇ ਮਾਰੇ ਹੋਏ। ਜਦੋਂ ਸਿੰਘ ਸਾਹਿਬ ਨੂੰ ਪਤਾ ਲੱਗ ਗਿਆ, ਮੈਨੂੰ ਸਿੰਘ ਸਾਹਿਬ ਨੇ ਆਖਿਆ ਕਿ ਮਨਜੀਤ ਜੀ, ਤੁਸੀਂ ਤਾਂ ਸੁਰਖਰੂ ਹੋ ਗਏ, ਮੈਨੂੰ ਚਿੱਠੀ ਲਿਖ ਕੇ ਦੇ ਦਿਓ ਕਿ ਮੈਂ ਇਹਦੀ ਇੱਕ ਇਨਕੁਆਇਰੀ ਕਮੇਟੀ ਬਣਾ ਦੇਵਾਂ ਔਰ ਇਸ ਦੇ ਉੱਤੇ ਮੈਂ ਇਨਕੁਆਇਰੀ ਕਰਾਨਾ ਕਿ ਅਸਲੀ ਕਲਪਰੇਟ ਕੌਣ ਹੈ। ਤੁਹਾਡੇ ਸਾਈਨਾਂ, ਨਕਲੀ ਸਾਈਨਾਂ ਦੇ ਉੱਤੇ ਸਕੂਲ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਉਸੇ ਵੇਲੇ ਸਾਰਿਆਂ ਦੀ ਮੌਜੂਦਗੀ 'ਚ ਮੈਂ ਹੱਥ ਨਾਲ ਲਿਖ ਕੇ ਦੇ ਦਿੱਤੀ। ਉਸ ਤੋਂ ਬਾਅਦ ਮੈਨੂੰ ਲੈਟਰ ਵੀ ਆਂਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿ ਸਾਨੂੰ ਪ੍ਰਵਾਨਗੀ ਦੁਬਾਰਾ ਦਿਓ ਜੀ ਤੁਸੀਂ, ਕਿ ਤੁਸੀਂ ਇਹ ਚਾਹੁੰਦੇ ਹੋ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਅੱਜ ਤੱਕ ਨਾ ਕਮੇਟੀ ਬਣੀ, ਨਾ ਇਨਕੁਆਇਰੀ ਹੋਈ, ਜਿਹੜੀ ਸਰਨਾ ਸਾਹਿਬ ਨੇ ਡਿਟੇਲ ਦਿੱਤੀ ਹੈ। ਮੈਂ ਸਮਝਦਾ ਵਾਂ ਕਿ ਇਹ ਸਾਰੀ ਨਜ਼ਰ ਦੇ ਵਿੱਚ ਇੱਕੋ ਇੱਕ ਚੀਜ਼ ਹੈ ਕਿ ਇਹ ਹਰ ਤਰੀਕੇ ਨਾਲ ਜਿਹੜੀ ਕੌਮ ਦੀ ਧਰੋਹਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਔਰ ਐਸਜੀਪੀਸੀ, ਕਿਉਂਕਿ ਸਾਰੇ ਗੁਰੂ ਘਰਾਂ ਦੇ ਵਿੱਚ ਇੱਕ ਇੱਕ ਕਰਕੇ ਸਰਕਾਰ ਨੇ ਆਪਣੀ ਦਖਲਅੰਦਾਜ਼ੀ ਔਰ ਆਪਣੇ ਸਟੂਚਸ ਖੜੇ ਕਰ ਦਿੱਤੇ ਨੇ। ਹੁਣ ਸਿਰਫ ਅਕਾਲ ਤਖਤ ਸਾਹਿਬ ਨੂੰ ਔਰ ਸ਼੍ਰੋਮਣੀ ਕਮੇਟੀ ਨੂੰ ਢਾਣਾ ਬਾਕੀ ਹੈ, ਉਹਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ।
ਦੇਖੋ, ਗੱਲ ਹੈਗੀ ਕਿ ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਕੀਤਾ Giani Harpreet Singh ਨੂੰ ਲਾਹੁਣ ਦਾ, ਉਸ ਫੈਸਲੇ ਦੇ ਨਾਲ ਦੁਨੀਆ ਭਰ ਦਾ ਸਿੱਖ ਸ਼੍ਰੋਮਣੀ ਕਮੇਟੀ ਦੇ ਨਾਲ ਖੜ੍ਹਾ। ਅੱਜ ਲੋਕਾਂ ਵਿੱਚ ਝੂਠ ਕੁਫਰ ਤੁਹਾਡਾ ਸਹਿਯੋਗ ਲੈ ਕੇ ਇਹ ਗੱਲਾਂ ਕਰਦੇ ਨੇ, ਉਹ ਜੀ ਬੜੀ ਮੁਖਾਲਫਤ ਹੈ ਜੀ। ਮੈਂ ਪੁੱਛਣਾ ਚਾਹੁੰਦਾ, ਅੱਜ ਤੋਂ ਪਹਿਲਾਂ ਜਿਤਨੇ ਵੀ ਜਥੇਦਾਰ ਲੱਗੇ ਨੇ, ਸਾਰੇ ਸ਼੍ਰੋਮਣੀ ਕਮੇਟੀ ਨੇ ਲਾਏ ਨੇ। ਜਿਤਨੇ ਵੀ ਉਤਰੇ ਨੇ, ਉਹ ਸ਼੍ਰੋਮਣੀ ਕਮੇਟੀ ਨੇ ਉਤਾਰੇ ਨੇ। ਅੱਜ ਤੁਸੀਂ ਕਹਿੰਦੇ ਹੋ ਤੁਹਾਡੀ ਸ਼੍ਰੋਮਣੀ ਕਮੇਟੀ ਨਾ ਲਾਹ ਸਕਦੀ ਹੈ, ਨਾ ਢਾਹ ਸਕਦੀ ਹੈ। ਤੁਸੀਂ ਕਿਉਂ ਲੱਗੇ ਹੋ ਫਿਰ? ਸ਼੍ਰੋਮਣੀ ਕਮੇਟੀ ਦੇ ਕਹਿਣ ਤੇ ਲੱਗੇ ਕਿਉਂ? ਕਿਉਂ ਕਿਹਾ ਜੀ ਗੱਲ ਕਰੋ ਜੀ। ਜਿਹੜੀਆਂ ਗੱਲਾਂ ਕਰਕੇ ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਤੇ ਉਸਦੇ ਗਵਾਹ ਹੋ। ਬਰਗਾੜੀ 'ਚ ਕੀ ਹੋਇਆ, ਫਰੀਦਕੋਟ ਕੀ ਹੋਇਆ, ਤੁਸੀਂ ਗਵਾਹ ਨਹੀਂ ਹੋ? ਤੁਸੀਂ ਉਸ ਵਕਤ ਕਿਉਂ ਕਿਹਾ ਬਈ ਮੈਂ ਨਹੀਂ ਜਥੇਦਾਰ ਬਣਦਾ? ਤਾਂ ਠੀਕ ਸੀ Akali Dal ਤੇ ਸ਼੍ਰੋਮਣੀ ਕਮੇਟੀ। ਅੱਜ ਤੁਹਾਨੂੰ ਗੱਲਾਂ ਆ ਗਈਆਂ। ਮੈਂ ਇੱਕ ਬੇਨਤੀ ਕਰਦਾ, ਤੁਸੀਂ ਮਿਹਰਬਾਨੀ ਕਰਕੇ ਇੱਕ ਜਗ੍ਹਾ ਤੇ ਉੱਤੇ ਨਾ ਮੇਰੀ ਤੇ Giani Harpreet Singh ਦੀ ਟੀਵੀ ਤੇ ਲਾਈਵ ਬਹਿਸ ਕਰਾ ਦਿਓ। ਜੇ ਪਾਣੀ ਮੰਨ ਜਾਏ ਤੇ ਮੈਂ ਪਰਮਜੀਤ ਸਿੰਘ ਨਹੀਂ, ਪਾਣੀ ਵੀ ਮੰਨ ਜਾਏ ਤਾਂ। ਤੁਸੀਂ ਜਿਹੜਾ ਐਕਟ 1985 ਤੋਂ ਚੱਲ ਰਿਹਾ ਹੈ, 25 ਤੋਂ, ਉਹਦੀ ਤੁਸੀਂ ਕਿਵੇਂ ਵਿਰੋਧਤਾ ਕਰ ਸਕਦੇ ਹੋ?
25 ਤੋਂ,
ਤੁਸੀਂ ਸ਼੍ਰੋਮਣੀ ਕਮੇਟੀ ਨੂੰ ਤੋੜਨਾ ਚਾਹੁੰਦੇ ਹੋ? ਜਿਹੜਾ ਜਿਤਨੀ